ਸੁਣ ਰਹੇ ਨੇ, ਮਹਾਰਾਜ ਉਹਨਾਂ ਦਾ ਵੀ ਭਲਾ ਕਰਨ, ਉਹਨਾਂ ਦੇ ਸਿਰ ਤੇ ਵੀ ਮਿਹਰ ਭਰਿਆ ਹੱਥ ਰੱਖਣ। ਸਾਰਿਆਂ ਦਾ ਭਲਾ ਮੰਗਣਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ
ਸਰਬੱਤ ਦਾ ਭਲਾ।
ਫਿਰ ਦੁਬਾਰੇ ਸਭ ਦਾ ਭਲਾ ਮੰਗਣਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ
ਸਰਬੱਤ ਦਾ ਭਲਾ।
ਮਹਾਰਾਜ ਸਭ ਦਾ ਭਲਾ ਕਰਨ, ਚੜ੍ਹਦੀਆਂ ਕਲਾਂ ਬਖਸ਼ਣ। ਸਮਾਂ ਜਿਹੜਾ ਅੱਗੇ ਅੱਗੇ ਕੋਈ ਬਹੁਤਾ ਚੰਗਾ ਨਹੀਂ, ਖਤਰਨਾਕ ਸਮਾਂ, ਇਹਦੇ ਵਿੱਚ ਆਪਾਂ ਨਾਮ ਜਪੀਏ। ਜਿੰਨਾ ਪਰਮੇਸ਼ਰ ਨਾਲ ਜੁੜੇ ਹੋਵਾਂਗੇ, ਓਨੀ ਆਪਣੇ ਤੇ ਕਿਰਪਾ ਰਹੇਗੀ। ਦੁਨੀਆ ਵੱਲ ਦੇਖ ਕੇ ਘਬਰਾਉਣਾ ਨਹੀਂ, ਪਰਮੇਸ਼ਰ ਨਾਲ ਬਸ ਜੁੜੇ ਰਹੋ, ਮੂਲ ਮੰਤਰ ਸਾਹਿਬ ਦਾ ਜਾਪ ਕਰੋ। ਕਿਉਂ ਜਿਹੜਾ ਸਮਾਂ ਉਹ ਤਾਂ ਮਾੜਾ ਆ ਹੀ ਰਿਹਾ, ਆਉਣਾ ਹੀ ਹੈ, ਪਰ ਜਿਹੜੇ ਨਾਮ ਨਾਲ ਜੁੜੇ ਹੋਣਗੇ ਬਚਾਅ ਉਹਨਾਂ ਦਾ ਹੀ ਹੋਣਾ। ਜਿਨ੍ਹਾਂ ਦਾ ਪ੍ਰਕਾਸ਼ ਜ਼ਿਆਦਾ ਹੋਏਗਾ, ਜਿਨ੍ਹਾਂ ਦਾ ਓਰਾ ਜ਼ਿਆਦਾ ਹੋਏਗਾ, ਜਿੰਨਾ ਨਾਮ ਜਪਾਂਗੇ ਓਨਾ ਪ੍ਰਕਾਸ਼ ਵੱਧਦਾ। ਜਿੰਨਾ ਨਾਮ ਜਪਾਂਗੇ ਓਨਾ ਪ੍ਰਕਾਸ਼ ਜ਼ਿਆਦਾ ਹੁੰਦਾ। ਤੇ ਪ੍ਰਕਾਸ਼ ਹੀ ਦੇਖਣਾ। ਜਿਹਨੇ ਨਾਮ ਨਾ ਜਪਿਆ, ਹਨੇਰਾ ਦਿਖਿਆ, ਉਹਨੇ ਮਾਰਿਆ ਜਾਣਾ। ਤੋ ਸਾਧ ਸੰਗਤ, ਨਾਮ ਜਪੀਏ, ਪਰਮੇਸ਼ਰ ਵਾਲੇ ਪਾਸੇ ਜੁੜੀਏ, ਫਿਰ ਮਹਾਰਾਜ ਨੇ ਕਿਰਪਾ ਕਰਨੀ ਹੈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਧ ਮਾਤਾ, ਮਰਣਾ ਚੀਤ ਨ। ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ, ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਕੋਈ ਡਰ ਨਹੀਂ ਰਹਿੰਦਾ। ਨਾਲ ਨਾਰਾਇਣ ਮੇਰਾ, ਜਮਦੂਤ ਨ ਆਵੈ ਨੇਰੇ। ਜਮਦੂਤ ਵੀ ਨੇੜੇ ਨਹੀਂ ਆ ਸਕਦੇ ਜਿਹੜੇ ਨਾਮ ਜਪਦੇ, ਜਿਹੜੇ ਵਾਹਿਗੁਰੂ ਵਾਹਿਗੁਰੂ ਜਪਦੇ, ਮੂਲ ਮੰਤਰ ਸਾਹਿਬ ਜਪਦੇ, ਉਹਨਾਂ ਦੇ ਨੇੜੇ ਜਮਦੂਤ ਨਹੀਂ ਆ ਸਕਦੇ। ਧਰਮਰਾਜ ਵੀ ਹੱਥ ਬੰਨ੍ਹ ਕੇ ਖੜਦਾ। ਸਾਧ ਸੰਗਤ, ਦੁਨੀਆ ਡਰਦੀ ਆ ਧਰਮਰਾਜ ਤੋਂ, ਜਿਹੜੇ ਸੰਤ ਮਹਾਤਮਾ ਉਹ ਤਾਂ ਦਬਕਾ ਮਾਰ ਦਿੰਦੇ। ਇੰਦਰ ਦੀ ਚੌਥੀ ਪੋਸਟ ਆ ਰਾਜੇ ਇੰਦਰ ਦੀ। ਗੰਧਰਵ ਚਮੜੇ ਦੇ ਸਾਜ਼ ਵਜਾਉਣ ਵਾਲੇ, ਕਿੰਨਰ ਤਾਰਾਂ ਦੇ ਸਾਜ਼ ਵਜਾਉਣ ਵਾਲੇ, 96 ਕਰੋੜ ਮੇਘਮਾਲਾ, ਸੁਪਹਿਰੀ ਰੁਪਹਿਰੀ ਨਦੀਆਂ। ਜਿੰਨੀ ਇੰਦਰ ਮਹਾਰਾਜ ਨੂੰ ਸੁੱਖ ਪ੍ਰਾਪਤ ਹੈ, ਕਿਸੇ ਨੂੰ ਸੁੱਖ ਪ੍ਰਾਪਤ ਨਹੀਂ। ਜਿੰਨੇ ਦੇਵਤੇ ਉਹਦੇ ਹੁਕਮ ਦੇ ਵਿੱਚ, ਇਹ ਚੌਥੀ ਪਦਵੀ ਹੈ ਇੰਦਰ ਦੀ। ਸੰਤ ਮਹਾਤਮਾ ਜਿਹੜੇ ਭਗਤੀ ਵਾਲੇ, ਉਹਨੂੰ ਵੀ ਦਬਕਾ ਮਾਰ ਦਿੰਦੇ, ਉਹ ਹੱਥ ਬੰਨ੍ਹ ਕੇ ਖੜ ਜਾਂਦਾ।
ਸੋ ਸਾਧ ਸੰਗਤ, ਇਹ ਨਾਮ ਦੀ ਪਾਵਰ ਹੈ। ਜਿਹੜਾ ਨਾਮ ਹੈ ਨਾ, ਜਦੋਂ ਇਨਸਾਨ ਨਾਮ ਜਪਦਾ, ਰਿੱਧੀਆਂ ਸਿੱਧੀਆਂ ਨੂੰ ਬੁਲਾਉਣਾ ਨਹੀਂ ਪੈਂਦਾ, ਆਪਣੇ ਆਪ ਹੀ ਆਉਂਦੀਆਂ। ਰਿੱਧ ਸਿੱਧ ਨਾਵੇ ਕੀ ਦਾਸੀ, ਇਹ ਆਪਣੇ ਆਪ ਆਉਣਗੀਆਂ। ਜਿਹੜੀਆਂ ਤਾਕਤਾਂ ਆਪਣੇ ਆਪ ਆਉਣਗੀਆਂ। ਜਦੋਂ ਇਨਸਾਨ ਨਾਮ ਜਪਦਾ, ਸਭ ਦਾ ਭਲਾ ਮੰਗਦਾ, ਪਰਮੇਸ਼ਰ ਨਾਲ ਜੁੜਦਾ, ਫਿਰ ਦੇਵਤੇ ਵੀ ਹੱਥ ਬੰਨ੍ਹ ਕੇ ਖੜਦੇ, ਹੁਕਮ ਮੰਨਦੇ। ਸੋ ਸਾਧ ਸੰਗਤ, ਨਾਮ ਜਪੀਏ, ਪਰਮੇਸ਼ਰ ਵਾਲੇ ਪਾਸੇ ਜੁੜੀਏ, ਗੁਰੂ ਨਾਨਕ ਸਾਹਿਬ ਨਾਲ ਜੁੜਨਾ ਤੇ ਸਭ ਦਾ ਭਲਾ ਮੰਗਣਾ।